ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਤੁਹਾਡੇ ਨਾਲ ਸ਼੍ਰੀ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj ਸ਼ੁਰੂ ਕੀਤੀ ਹੋਈ ਹੈ। ਤਿੰਨ ਭਾਗ ਇਸ ਦੇ ਤੁਹਾਡੇ ਸਨਮੁਖ ਸਾਂਝੇ ਕਰ ਚੁੱਕੇ ਹਾਂ। ਅੱਜ ਵਾਰੀ ਹੈ ਭਾਗ ਨੰਬਰ ਚਾਰ ਦੀ। ਸ਼ੁਰੂ ਕਰਦੇ ਹਾਂ ਜੀ। ਹਮ ਲਰਨੋ ਮਰਨੋ ਕਿਮ ਸੰਗੈ, ਯਹ ਹਮਰੀ ਨਿਤ ਖੇਲ। ਮਿਸਲਾਂ ਵਿੱਚ ਕੋਈ ਇਸ ਤਰ੍ਹਾਂ ਦੀ ਪਰੰਪਰਾ ਨਹੀਂ ਸੀ ਕਿ ਕਿਸੇ ਮਿਸਲ ਦੇ ਮੁਖੀ ਸਰਦਾਰ ਦੀ ਸ਼ਹਾਦਤ ਜਾਂ ਕਿਸੇ ਕੁਦਰਤੀ ਕਾਰਨ ਕਰਕੇ ਚਲਾਣਾ ਕਰ ਜਾਣ ਮਗਰੋਂ ਮਿਸਲ ਦੀ ਜ਼ਿੰਮੇਵਾਰੀ ਉਸ ਦੇ ਪੁੱਤ ਭਤੀਜੇ ਨੂੰ ਹੀ ਦਿੱਤੀ ਜਾਏਗੀ। ਚੋਣ ਕਿਸੇ ਯੋਗ ਸਿੰਘ ਦੀ ਹੀ ਕੀਤੀ ਜਾਂਦੀ ਸੀ ਤੇ ਬਹੁਤੀ ਵਾਰ ਤਾਂ ਕਿਸੇ ਮਿਸਲ ਦਾ ਮੁਖੀ ਸਰਦਾਰ ਆਪਣੇ ਜਿਉਂਦੇ ਜੀ ਹੀ ਕਰ ਜਾਂਦਾ ਸੀ। ਸਰਦਾਰ ਕਰੋੜਾ ਸਿੰਘ ਦੀ ਸ਼ਹਾਦਤ ਮਗਰੋਂ ਸਰਦਾਰ ਬਘੇਲ ਸਿੰਘ ਨੂੰ ਕਰੋੜ ਸਿੰਘੀਆਂ ਦਾ ਮੁਖੀ ਥਾਪਣਾ ਇਸ ਦੀ ਪ੍ਰਤੱਖ ਉਦਾਹਰਨ ਸੀ। ਸਰਦਾਰ ਬਘੇਲ ਸਿੰਘ ਦੀ ਸੂਰਮਤਾਈ, ਬਹਾਦਰੀ, ਨਿਡਰਤਾ ਤੇ ਦੂਰਅੰਦੇਸ਼ੀ ਦਾ ਪਤਾ ਸਰਦਾਰ ਕਰੋੜਾ ਸਿੰਘ ਸਮੇਤ ਮਿਸਲ ਤੇ ਪੰਥ ਦੇ ਮੁਖੀ ਸਿੰਘਾਂ ਨੂੰ ਪਹਿਲਾਂ ਹੀ ਲੱਗ ਗਿਆ ਸੀ। ਸਰਦਾਰ ਬਘੇਲ ਸਿੰਘ ਪੰਥ ਵੱਲੋਂ ਲੜੀਆਂ ਜਾਂਦੀਆਂ ਜੰਗਾਂ ਵਿੱਚ ਅਕਸਰ ਮੂਹਰਲੀ ਕਤਾਰ ਦੇ ਯੋਧਿਆਂ ਵਿੱਚ ਖਲੋਤਾ ਦੇਖਿਆ ਜਾ ਸਕਦਾ ਸੀ। ਕੋਈ ਆਖਦਾ ਸੀ ਇਹ ਯੋਧਾ ਝਬਾਲ ਜਨਮਿਆ, ਕੋਈ ਕਹਿੰਦਾ ਸੀ ਕਿ ਹੁਸ਼ਿਆਰਪੁਰ ਦੇ ਹਰਿਆਣੇ ਪਿੰਡ ਵਿੱਚ ਪੈਦਾ ਹੋਇਆ। ਇਹ ਵੀ ਕਿਹਾ ਜਾਂਦਾ ਸੀ ਕਿ ਸਰਦਾਰ ਬਘੇਲ ਸਿੰਘ ਦੀ ਭੈਣ ਬੀਬੀ ਸੁੱਖਾ ਕੌਰ ਝਬਾਲ ਵਿਆਹੀ ਹੋਈ ਸੀ ਤੇ ਬਚਪਨ ਬਘੇਲ ਸਿੰਘ ਨੇ ਆਪਣੀ ਭੈਣ ਕੋਲ ਹੀ ਬਿਤਾਇਆ ਸੀ। ਪਰ ਕੀ ਫਰਕ ਪੈਂਦਾ ਸੀ ਇਸ ਨਾਲ ਕਿ ਉਹ ਕਿੱਥੇ ਜੰਮਿਆ, ਕਿਉਂਕਿ ਆਸ਼ਿਕ, ਯੋਧੇ ਤੇ ਸ਼ੇਰ ਜਿੱਥੇ ਜੰਮਦੇ ਨੇ ਉੱਥੇ ਹੀ ਨਹੀਂ ਮਰਦੇ। ਦੇਖਣ ਵਾਲੀ ਗੱਲ ਤਾਂ ਇਹ ਸੀ ਕਿ ਉਸਨੇ ਕੈਸੀਆਂ ਮੱਲਾਂ ਮਾਰੀਆਂ, ਕਿਵੇਂ ਲਾਲ ਕਿਲ੍ਹਾ ਪੰਥ ਦੇ ਪੈਰਾਂ ਵਿੱਚ ਨਿਵਾਜਿਆ, ਕਿਵੇਂ ਕਾਬਲ ਕੰਧਾਰ ਤੋਂ ਮਰਾਠਾ ਸਲਤਨਤ ਤੇ ਟਿਹਰੀ ਤੋਂ ਰਾਜਪੂਤਾਨੇ ਤੀਕ ਖਾਲਸੇ ਦਾ ਸਿੱਕਾ ਮਨਵਾਇਆ। ਉਸ ਵਿੱਚ ਸਿੱਖੀ ਪ੍ਰਤੀ ਇਹ ਸਮਰਪਣ ਉਸ ਵਿੱਚ ਭੈਣ ਸੁੱਖਾ ਕੌਰ ਦੁਆਰਾ ਦਿੱਤੀ ਸਿੱਖਿਆ ਤੋਂ ਹੀ ਆਇਆ ਸੀ। ਸ਼ਹੀਦ ਸਿੰਘਾਂ ਦੀ ਭੈਣ ਤੋਂ ਸੁਣੀਆਂ ਸਾਖੀਆਂ ਨੇ ਹੀ ਉਸ ਦੀ ਘਾੜਤ ਘੜੀ ਸੀ। ਛੋਟੇ ਹੁੰਦਿਆਂ ਹੀ ਉਹ ਸਿੰਘਾਂ ਦੀਆਂ ਬੇਮਿਸਾਲ ਸ਼ਹਾਦਤਾਂ ਦੇ ਰੂਬਰੂ ਹੋ ਰਿਹਾ ਸੀ। ਭਾਈ ਤਾਰਾ ਸਿੰਘ ਵੀ ਤੇ ਸੁੱਖਾ ਭਾਈ ਸਿੰਘ ਮਾੜੀ ਕੰਬੋਕੀ ਜਿਹੇ ਸਿਦਕੀ ਸਿੰਘਾਂ ਦਾ ਉਸ ਉੱਪਰ ਬਹੁਤ ਪ੍ਰਭਾਵ ਸੀ। ਜਦ ਸਰਦਾਰ ਸੁੱਖਾ ਸਿੰਘ ਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ ਤਾਂ ਉਸ ਦੀ ਉਮਰ ਮਸਾਂ ਨੌ ਦਸ ਸਾਲ ਦੀ ਸੀ।
ਪੰਥ ਦੇ ਦਲਾਂ ਵਿੱਚ ਵਿਚਰਦੇ ਨਿਹੰਗ ਸਿੰਘਾਂ ਵੱਲ ਉਹ ਅਕਸਰ ਖਿੱਚਿਆ ਜਾਂਦਾ ਸੀ। ਕੋਈ ਬਾਰਾਂ-ਤੇਰਾਂ ਸਾਲ ਦਾ ਹੋਵੇਗਾ, ਜਦ ਉਹ ਆਪਣੀ ਸੁਰਤ ਵਿੱਚ ਦਰਬਾਰ ਸਾਹਿਬ ਗਿਆ ਸੀ ਤੇ ਅਕਾਲ ਬੁੰਗੇ ਅੱਗੇ ਖਲੋ ਕੇ ਪੰਥ ਸੇਵਾ ਦੀ ਅਰਦਾਸ ਕੀਤੀ ਸੀ। ਪਹਿਲਾਂ ਬਾਬਾ ਸ਼ਾਮ ਸਿੰਘ ਤੇ ਫਿਰ ਸਰਦਾਰ ਕਰਮ ਸਿੰਘ ਦੀ ਸੰਗਤ ਨਾਲ ਉਸ ਦੀ ਸ਼ਖ਼ਸੀਅਤ ਵਿੱਚ ਅਦੁੱਤੀ ਨਿਖਾਰ ਆਇਆ ਸੀ। ਸਰਦਾਰ ਕਰੋੜਾ ਸਿੰਘ ਦੀ ਸੋਹਬਤ ਵਿੱਚ ਤਾਂ ਉਹ ਮਾਨੋ ਕੁੰਦਨ ਹੀ ਬਣ ਗਿਆ ਸੀ। ਮਿਸਲ ਦੀ ਜ਼ਿੰਮੇਵਾਰੀ ਸਿਰ ਆਉਂਦਿਆਂ ਹੀ ਉਸ ਨੇ ਦੁਆਬਾ ਆਪਣੇ ਹੇਠ ਕਰ ਲਿਆ ਸੀ। ਤਲਵਣ ਵਿੱਚ ਕਿਲ੍ਹਾ ਉਸਾਰਿਆ ਤੇ ਘੱਗਰ ਪਾਰ ਦੇ ਕਿੰਨੇ ਹੀ ਇਲਾਕੇ ਸਿੰਘਾਂ ਦੇ ਰਾਖੀ ਪ੍ਰਬੰਧ ਅਧੀਨ ਲਿਆਂਦੇ। ਸਰਦਾਰ ਬਘੇਲ ਸਿੰਘ ਦੀ ਕਮਾਨ ਹੇਠ ਕਰੋੜ ਸਿੰਘੀਆਂ ਨੇ ਇੰਨੀਆਂ ਮਾਰਾਂ ਮਾਰੀਆਂ ਕਿ ਕੁਝ ਅਰਸੇ ਵਿੱਚ ਹੀ ਉਹਨਾਂ ਦੇ ਤੁਰੰਗ ਜਮਨਾ ਦੇ ਪੱਤਣਾਂ 'ਤੇ ਖਲੋਤੇ ਸਨ। ਸਰਦਾਰ ਨੇ ਕਰਨਾਲ ਤੋਂ ਲਗਭਗ ਸੱਤ-ਅੱਠ ਕੋਹ ਦੂਰ ਛਲੌਦੀ ਵਿਖੇ ਆਪਣਾ ਪੱਕਾ ਡੇਰਾ ਲਾਇਆ। "ਕਰਨਾਲ, ਮੇਰੇ ਨਾਨਕੇ ਨੇ ਕਰਨਾਲ।" ਇੰਦਰਜੀਤ ਸਿਉਂ ਬੋਲਿਆ। "ਕਰਨਾਲ ਤਾਂ ਤੇਰੇ ਨਾਮ ਨਾਲ ਸਦਾ ਲਈ ਜੁੜਨਾ ਹੈ ਪੁੱਤਰ।" ਬਾਬਾ ਕੰਦੀ, ਜੋ ਕਈ ਵਾਰ ਇਕਦਮ ਪ੍ਰਗਟ ਹੋ ਜਾਂਦਾ ਸੀ, ਬੋਲਿਆ। "ਸੱਤ ਹੈ। ਕਰਨਾਲ ਦਾ ਨਾਮ ਲੈਂਦਿਆਂ ਸਿੱਖਾਂ ਨੂੰ ਤੇਰਾ ਚੇਤਾ ਜ਼ਰੂਰ ਆਇਆ ਕਰੇਗਾ ਮੇਰੇ ਬੱਚਿਆ।" ਬਾਬੇ ਭੰਗੂ ਨੇ ਵੀ ਕਿਹਾ। ਸਾਡੇ ਭਾਵੇਂ ਤਿੰਨਾਂ ਦੇ ਕੁਝ ਸਮਝ ਨਹੀਂ ਪੈ ਰਿਹਾ ਸੀ, ਪਰ ਮੈਨੂੰ ਬਾਬੇ ਕੰਦੀ ਦੇ ਸ਼ੁਰੂ ਵਿੱਚ ਕਹੇ ਬੋਲ ਜ਼ਰੂਰ ਯਾਦ ਆ ਰਹੇ ਸਨ। ਸ਼ਹੀਦ ਹੋਣ ਵਾਲੇ ਸ਼ਹਾਦਤਾਂ ਤੀਕ ਤੇ ਉਸ ਤੋਂ ਮਗਰੋਂ ਵੀ ਆਪਣੇ ਤੋਂ ਪਹਿਲਾਂ ਹੋ ਚੁੱਕੇ ਸ਼ਹੀਦਾਂ ਦੇ ਨਾਲ-ਨਾਲ ਤੁਰਦੇ ਹਨ। ਸੋ ਇਸ ਬਾਲ ਨਾਲ ਰਹਿ ਕੇ ਤੈਨੂੰ ਸ਼ਹੀਦਾਂ ਦੇ ਦਰਸ਼ਨ ਹੋਣਗੇ। ਇਹ ਸ਼ਹੀਦ ਹੋਵੇਗਾ, ਇਹ ਬਾਲ? ਮੈਂ ਤਦੋਂ ਬਾਬੇ ਨੂੰ ਪੁੱਛਿਆ ਸੀ। ਬੱਸ ਹੁਣ ਤੈਨੂੰ ਇਹੋ ਦਿਸੇਗਾ ਸਾਰਾ ਕੁਝ। ਤੇ ਬਾਬੇ ਕੰਦੀ ਨੇ ਇਹ ਜਵਾਬ ਦਿੱਤਾ। ਮੈਂ ਬੈਠਾ ਸੋਚ ਰਿਹਾ ਸਾਂ ਕਿ ਸੱਚਮੁੱਚ ਮੈਂ ਇੱਕ ਸ਼ਹੀਦ ਨਾਲ ਬੈਠਾ ਸਾਂ ਤੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ ਸਨ। ਇੰਦਰਜੀਤ ਬਾਬੇ ਕੰਦੀ ਵੱਲ ਦੇਖ ਕੇ ਥੋੜ੍ਹਾ-ਥੋੜ੍ਹਾ ਮੁਸਕਰਾ ਰਿਹਾ ਸੀ। ਬਾਬੇ ਭੰਗੂ ਨੇ ਸਾਖੀ ਅੱਗੇ ਤੋਰੀ। ਇਹ ਸਰਦਾਰ ਦੀ ਦੂਰ-ਅੰਦੇਸ਼ੀ ਹੀ ਸੀ ਕਿ ਉਹ ਪੰਜਾਬ ਤੋਂ ਬਾਹਰ ਨਿਕਲ ਕੇ ਮੱਲਾਂ ਮਾਰ ਰਿਹਾ ਸੀ। ਕਿਉਂ ਜੋ ਇੱਕ ਤਾਂ ਇੱਥੋਂ ਦਿੱਲੀ ਮਾਰ ਹੇਠ ਸੀ ਤੇ ਦੂਜਾ ਸਾਰੀਆਂ ਮਿਸਲਾਂ ਲਈ ਹੁਣ ਪੰਜਾਬ ਛੋਟਾ ਪੈ ਰਿਹਾ ਸੀ ਤੇ ਆਪਸੀ ਟਕਰਾਅ ਦੀਆਂ ਸੰਭਾਵਨਾਵਾਂ ਬਣ ਰਹੀਆਂ ਸਨ। ਕਰੋੜ ਸਿੰਘੀਆਂ ਦਾ ਦਬਦਬਾ ਇਸ ਕਦਰ ਵਧ ਗਿਆ ਸੀ ਕਿ ਮੁਗ਼ਲਾਂ ਸਮੇਤ ਰੋਹਿਲੇ, ਮਰਾਠੇ ਤੇ ਗੋਰੇ ਵੀ ਇਹਨਾਂ ਤੋਂ ਭੈਅ ਖਾਂਦੇ ਸਨ। ਵਾਹ ਲੱਗਦੇ ਸਾਰੇ ਇਹਨਾਂ ਨਾਲ ਬਣਾ ਕੇ ਹੀ ਰੱਖਣੀ ਚਾਹੁੰਦੇ ਸਨ। ਇਸੇ ਕਾਰਨ ਕਰੋੜ ਸਿੰਘੀਆਂ ਮਿਸਲ ਨੇ ਹੀ ਕਈ ਵਾਰ ਕੁਝ ਵਿਰੋਧੀਆਂ ਨਾਲ ਸੰਧੀਆਂ ਕਰਕੇ ਵੀ ਅਨੇਕਾਂ ਮੱਲਾਂ ਮਾਰੀਆਂ।
ਭਾਵੇਂ ਕਿ ਇੱਧਰ ਸਰਦਾਰ ਤੇ ਉਸ ਦੇ ਸਾਥੀ ਸਿੰਘ ਗੰਗਾ-ਜਮਨਾ ਦੁਆਬ ਵਿੱਚ ਲਗਾਤਾਰ ਖਾਲਸੇ ਦੀ ਧਾਕ ਜਮਾ ਰਹੇ ਸਨ, ਪਰ ਜਦ-ਜਦ ਹੀ ਅਬਦਾਲੀ ਨੇ ਪੰਜਾਬ ਵੱਲ ਇੱਕ ਕਦਮ ਵੀ ਚੁੱਕਿਆ, ਕਰੋੜ ਸਿੰਘੀਆਂ ਨੇ ਆਪਣੇ ਘੋੜਿਆਂ ਦੇ ਰੁੱਖ ਅਟਕ ਵੱਲ ਕਰ ਦਿੱਤੇ। ਇਹ ਪੰਥ ਦੀ ਖਾਸੀਅਤ ਸੀ ਕਿ ਸਭ ਮਿਸਲਾਂ ਭਾਵੇਂ ਆਮ ਦਿਨਾਂ ਵਿੱਚ ਆਪੋ-ਆਪਣੇ ਇਲਾਕਿਆਂ ਦਾ ਵਿਸਥਾਰ ਕਰਨ ਵਿੱਚ ਰੁੱਝੀਆਂ ਹੁੰਦੀਆਂ, ਪਰ ਜਦ ਹੀ ਕਾਬਲੀ ਨਗਾਰਿਆਂ ਦੀ ਗੂੰਜ ਸੁਣਦੀਆਂ ਤਾਂ ਸਭ ਇਕੱਤਰ ਹੋ ਕੇ ਅਫ਼ਗਾਨਾਂ ਦੇ ਮੂਹਰਲੇ ਲੋਹੇ ਦੀ ਕੰਧ ਬਣ ਖਲੋ ਜਾਂਦੀਆਂ ਤੇ ਰਣਜੀਤ ਨਗਾਰੇ ਦੀ ਧਮਕ ਸੁਣ ਕੇ ਅਫ਼ਗਾਨਾਂ ਦੇ ਘਰੀਂ ਸੋਗ ਪੈ ਜਾਂਦਾ। ਵੱਡੇ ਘੱਲੂਘਾਰੇ ਤੋਂ ਮਗਰੋਂ ਤਾਂ ਪੰਥ ਸਦਾ ਮੁਹਿੰਮਾਂ 'ਤੇ ਹੀ ਰਿਹਾ, ਜਦ ਤੱਕ ਕਿ ਲਾਹੌਰ ਤੋਂ ਦਿੱਲੀ ਤੱਕ ਖਾਲਸਾਈ ਨਿਸ਼ਾਨ ਨਹੀਂ ਝੂਲ ਗਏ। ਸਰਦਾਰ ਬਘੇਲ ਸਿੰਘ ਤੇ ਸੁਲਤਾਨ-ਉਲ-ਕੌਮ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੇ ਚਾਲੀ ਹਜ਼ਾਰ ਸਿੰਘਾਂ ਨਾਲ ਬੂੜੀਆ ਘਾਟ ਤੋਂ ਜਮਨਾ ਪਾਰ ਕੀਤੀ ਤੇ ਸਹਾਰਨਪੁਰ ਖਾਲਸੇ ਦੇ ਕਬਜ਼ੇ ਹੇਠ ਕਰ ਲਿਆ। ਇਸ ਸਮੇਂ ਭਾਵੇਂ ਕਰੋੜ ਸਿੰਘੀਏ ਦੇ ਮੁਖੀ ਸਰਦਾਰ ਕਰੋੜਾ ਸਿੰਘ ਹੀ ਸਨ, ਪਰ ਉਹਨਾਂ ਨੇ ਇਹਨਾਂ ਮੁਹਿੰਮਾਂ ਦੀ ਕਮਾਨ ਸਰਦਾਰ ਬਘੇਲ ਸਿੰਘ ਹੱਥ ਦਿੱਤੀ ਹੋਈ ਸੀ। ਰੋਹਿਲਾ ਸਰਦਾਰ ਨਜੀਬੁੱਦੌਲਾ ਬਹੁਤ ਦੇਰ ਸਿੰਘਾਂ ਦੀਆਂ ਭਗੌਤੀਆਂ ਅੱਗੇ ਖਲੋ ਨਾ ਸਕਿਆ। ਸਰਦਾਰ ਕਰੋੜਾ ਸਿੰਘ, ਸਰਦਾਰ ਤਾਰਾ ਸਿੰਘ ਗੈਬਾ, ਸਰਦਾਰ ਭੰਗਾ ਸਿੰਘ, ਸਰਦਾਰ ਰਾਏ ਸਿੰਘ ਭੰਗੀ ਜਿਹੇ ਸਦਾ ਜੰਗ ਲਈ ਛੋਹਲੇ ਰਹਿਣ ਵਾਲੇ ਸਿੰਘਾਂ ਨੇ ਪਲਾਂ ਵਿੱਚ ਹੀ ਰੋਹੇਲੇ ਮੈਦਾਨ ਵਿੱਚੋਂ ਭਜਾ ਦਿੱਤੇ। ਇਹਨਾਂ ਦਿਨਾਂ ਵਿੱਚ ਹੀ ਕਿਤੇ ਸਰਦਾਰ ਕਰੋੜਾ ਸਿੰਘ ਤੇ ਨਜੀਬੁੱਦੌਲੇ ਦੀ ਝੜਪ ਹੋਈ ਸੀ, ਜਿਸ ਦਾ ਜ਼ਿਕਰ ਸ਼ਾਇਦ ਕਥਾ ਵਿੱਚ ਅੱਗੇ ਆਵੇ, ਬਾਕੀ ਕਥਾ ਦੀ ਮਰਜ਼ੀ। ਸਰਦਾਰ ਕਰੋੜਾ ਸਿੰਘ ਦੀ ਸ਼ਹਾਦਤ ਵੀ ਤਾਂ ਇਸੇ ਸਾਲ ਹੋਈ ਸੀ। ਬਾਬੇ ਨੂੰ ਸ਼ਾਇਦ ਕੋਈ ਹੋਰ ਘਟਨਾਵਾਂ ਵੀ ਯਾਦ ਆ ਗਈਆਂ ਸਨ, ਪਰ ਉਸਨੇ ਇਹ ਤੰਦ ਨਾ ਟੁੱਟਣ ਦਿੱਤੀ ਜਾਂ ਸ਼ਾਇਦ ਕਥਾ ਨੇ ਹੀ ਉਸਨੂੰ ਆਗਿਆ ਨਾ ਦਿੱਤੀ। ਸਤਿ ਬਚਨ ਬਾਬਾ ਜੀ। ਹੁਣ ਖਾਲਸੇ ਨੇ ਸਹਾਰਨਪੁਰ ਤਾਂ ਸਹਾਰਨਪੁਰ ਹੀ ਤਾਂ ਡੇਰਾ ਪਾ ਕੇ ਨਹੀਂ ਬੈਠ ਜਾਣਾ ਸੀ, ਸੋ ਲੱਗਦੇ ਹੱਥ ਸ਼ਾਮਲੀ, ਕਾਂਧਲੀ, ਮੀਰਾਂਪੁਰ, ਦਿਓਬੰਦ, ਮੁਜ਼ੱਫਰਨਗਰ, ਕਨਖਲ, ਨਜੀਬਾਬਾਦ ਵੀ ਰੋਹੇਲਿਆਂ ਤੋਂ ਖੋਹ ਲਏ। ਉਸ ਪਿੱਛੋਂ ਨਗੀਨਾ, ਮੁਰਾਦਾਬਾਦ, ਚੰਦੌਸੀ, ਅਨੂਪਸ਼ਹਿਰ ਤੇ ਮੁਕਤੇਸ਼ਵਰ ਨੂੰ ਨਿਵਾ ਕੇ ਦਿੱਲੀ ਦੇ ਦਰਾਂ 'ਤੇ ਦਸਤਕ ਦੇ ਦਿੱਤੀ। ਨਜੀਬੁੱਦੌਲਾ ਹੁਣ ਸਿੰਘਾਂ ਨਾਲ ਮੁਕਾਬਲਾ ਕਰਨ ਦੇ ਤਾਂ ਸਮਰੱਥ ਨਹੀਂ ਸੀ, ਸੋ ਉਸਨੇ ਖਾਲਸੇ ਨੂੰ ਗਿਆਰਾਂ ਲੱਖ ਰੁਪਈਆ ਨਜ਼ਰਾਨਾ ਭੇਟ ਕੀਤਾ ਤੇ ਬਾਬਾ ਜੱਸਾ ਸਿੰਘ ਤੇ ਸਰਦਾਰ ਬਘੇਲ ਸਿੰਘ ਅੱਗੇ ਬੇਨਤੀ ਕਰਕੇ ਇਹ ਇਲਾਕੇ ਮੁੜ ਵਾਪਸ ਲੈ ਲਏ। ਕੋਈ ਤਿੰਨ ਕੁ ਸਾਲਾਂ ਮਗਰੋਂ ਜਦ ਅਬਦਾਲੀ ਮੁੜ ਪਰਤਿਆ ਤਾਂ ਸਿੰਘਾਂ ਤੋਂ ਬਚਦਾ ਬਚਾਉਂਦਾ ਸਤਲੁਜ ਦੇ ਪੱਤਣਾਂ 'ਤੇ ਦੋ ਮਹੀਨੇ ਦੇ ਕਰੀਬ ਬੈਠਾ ਰਿਹਾ। ਨਜੀਬੁੱਦੌਲਾ ਵੀ ਉਸਦੀ ਮਦਦ ਲਈ ਇੱਥੇ ਹੀ ਆ ਪਹੁੰਚਿਆ।
ਸਤਲੁਜ ਕੰਢੇ ਅਫ਼ਗਾਨਾਂ ਤੇ ਰੋਹੇਲਿਆਂ ਨੇ ਪੜਾਅ ਕਰ ਲਿਆ। ਸਿੰਘਾਂ ਨੇ ਮੌਕਾ ਤਕਾ ਕੇ ਨਜੀਬ ਦੇ ਇਲਾਕਿਆਂ ਉੱਤੇ ਮੁੜ ਹੱਲਾ ਕਰ ਦਿੱਤਾ। "ਇਸ ਨਾਲ ਅਸੀਂ ਦੋ ਕਾਰਜ ਇੱਕੋ ਵੇਲੇ ਕਰ ਸਕਦੇ ਹਾਂ, ਖ਼ਾਲਸਾ ਜੀ।" ਸਰਦਾਰ ਬਘੇਲ ਸਿੰਘ ਹਮਲਾ ਕਰਨ ਲਈ ਬਾਕੀ ਸਰਦਾਰਾਂ ਦੀ ਸਹਿਮਤੀ ਕਰਵਾਉਣ ਲਈ ਬੋਲੇ। "ਇੱਕ ਤਾਂ ਰੋਹੇਲਿਆਂ ਦਾ ਇਲਾਕਾ ਲੁੱਟੇ ਨੂੰ ਖ਼ਾਸਾ ਚਿਰ ਹੋ ਗਿਆ ਤੇ ਚੋਖਾ ਮਾਲ ਸਿੰਘਾਂ ਦੇ ਹੱਥ ਲੱਗ ਸਕਦਾ ਹੈ ਤੇ ਦੂਜਾ ਜਦ ਨਸੀਬੂ ਨੂੰ ਪਤਾ ਲੱਗੇਗਾ ਕਿ ਸਿੰਘਾਂ ਨੇ ਉਸ ਦੇ ਇਲਾਕਿਆਂ ਉੱਤੇ ਧਾਵਾ ਬੋਲ ਦਿੱਤਾ ਹੈ ਤਾਂ ਉਹ ਅਬਦਾਲੀ ਦੀ ਮਦਦ ਕਰਨੀ ਭੁੱਲ ਜਾਏਗਾ ਤੇ ਉਸ ਦਾ ਸਾਥ ਛੱਡ ਕੇ ਆਪਣੇ ਇਲਾਕੇ ਬਚਾਉਣ ਲਈ ਭੱਜੇਗਾ। ਸੋ ਇਸ ਨਾਲ ਅਬਦਾਲੀ ਦੀ ਤਾਕਤ ਵੀ ਘਟ ਜਾਏਗੀ ਤੇ ਉਸ ਨੂੰ ਪੰਜਾਬ ਵਿੱਚੋਂ ਭਜਾਉਣਾ ਸੌਖਾ ਹੋ ਜਾਵੇਗਾ।" ਸਰਦਾਰ ਦੀ ਇਸ ਤਜਵੀਜ਼ 'ਤੇ ਸਭ ਸਰਦਾਰਾਂ ਨੇ ਖੁਸ਼ੀ ਨਾਲ ਆਪਣੀ ਸਹਿਮਤੀ ਜਤਾਈ। ਸਿੰਘਾਂ ਨੇ ਅੰਬੇਟਾ, ਰਣੌਤਾ, ਮੇਰਠ ਤੇ ਸ਼ਾਮਲੀ ਪੂਰੀ ਤਰ੍ਹਾਂ ਲੁੱਟ ਲਏ। ਨਜੀਬ ਨੂੰ ਖ਼ਬਰ ਪਹੁੰਚੀ ਤਾਂ ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਨੇ ਅਬਦਾਲੀ ਅੱਗੇ ਹੱਥ ਜੋੜੇ, "ਸਿੰਘਾਂ ਨੇ ਮੇਰਾ ਇਲਾਕਾ ਬੁਰੀ ਤਰ੍ਹਾਂ ਉਜਾੜ ਦਿੱਤਾ ਹੈ, ਬਾਦਸ਼ਾਹ ਸਲਾਮਤ। ਮੈਂ ਆਪਣੀ ਸਾਰੀ ਫ਼ੌਜ ਤੁਹਾਡੀ ਖ਼ਿਦਮਤ ਵਿੱਚ ਹਾਜ਼ਰ ਕਰ ਦਿੱਤੀ ਹੈ ਤੇ ਮੇਰੇ ਇਲਾਕੇ ਦੀ ਰਖਵਾਲੀ ਲਈ ਕੋਈ ਨਹੀਂ ਬਚਿਆ। ਮੇਰੀ ਮਦਦ ਕਰੋ, ਦੁਰਾਨੀ।" ਨਜੀਬ ਇੰਜ ਆਖ ਰਿਹਾ ਸੀ ਜਿਵੇਂ ਜੇ ਉਹ ਆਪਣੀ ਫ਼ੌਜ ਨਾਲ ਆਪਣੇ ਇਲਾਕੇ ਵਿੱਚ ਮੌਜੂਦ ਹੁੰਦਾ ਤਾਂ ਸਿੰਘਾਂ ਨੂੰ ਡਰਾ ਕੇ ਭਜਾ ਦਿੰਦਾ। ਇਹ ਵੀ ਸ਼ਾਇਦ ਉਸ ਦਾ ਪੈਂਤੜਾ ਹੀ ਸੀ ਕਿ ਉਸ ਤੋਂ ਆਪ ਤਾਂ ਸਿੰਘਾਂ ਨਾਲ ਮੱਥਾ ਲਾਇਆ ਨਹੀਂ ਜਾ ਰਿਹਾ ਸੀ ਤੇ ਉਹ ਸੋਚਦਾ ਸੀ ਕਿ ਜੇ ਅਫ਼ਗਾਨ ਉਸ ਦੀ ਮਦਦ 'ਤੇ ਆ ਜਾਣ ਤਾਂ ਉਹ ਸ਼ਾਇਦ ਸਿੰਘਾਂ ਨੂੰ ਹਰਾ ਹੀ ਦੇਣ। ਪਰ ਸੁਪਨੇ ਲੈਣ ਦਾ ਕਿਹੜਾ ਕੋਈ ਮੁੱਲ ਲੱਗਦਾ ਹੈ? ਸੋ ਨਜੀਬੂ ਨੂੰ ਵੀ ਸੁਪਨੇ ਹੀ ਆ ਰਹੇ ਸਨ। ਅਬਦਾਲੀ ਨੇ ਅੱਠ ਹਜ਼ਾਰ ਪਠਾਣ ਜਹਾਨ ਖਾਂ ਦੀ ਅਗਵਾਈ ਵਿੱਚ ਸਿੰਘਾਂ ਨਾਲ ਟੱਕਰ ਲੈਣ ਲਈ ਨਜੀਬੁੱਦੌਲਾ ਨਾਲ ਭੇਜੇ। ਉਹਨਾਂ ਦੇ ਨਾਲ ਜ਼ਾਬਤਾ ਖਾਨ ਦੇ ਪੰਜ ਹਜ਼ਾਰ ਸਿਪਾਹੀ ਵੀ ਸਨ। ਬਹੁਤ ਭਾਰੀ ਜੰਗ ਹੋਈ ਤੇ ਕਈ ਸਿੱਖ ਸਰਦਾਰ ਜ਼ਖ਼ਮੀ ਹੋਏ। ਸਰਦਾਰ ਬਘੇਲ ਸਿੰਘ ਦੇ ਸਰੀਰ 'ਤੇ ਵੀ ਕਈ ਡੂੰਘੇ ਫੱਟ ਲੱਗੇ। ਪਰ ਅਬਦਾਲੀ ਵੱਲੋਂ ਭੇਜੀ ਇਸ ਫ਼ੌਜ ਦਾ ਇਹ ਹਮਲਾ ਕਾਮਯਾਬ ਨਹੀਂ ਰਿਹਾ ਤੇ ਉਹ ਸਿੰਘਾਂ ਦਾ ਮੁਕਾਬਲਾ ਨਾ ਕਰ ਸਕੇ। ਇਸ ਹਾਰ ਤੋਂ ਅਬਦਾਲੀ ਡੋਲ ਗਿਆ। ਭਾਵੇਂ ਉਹ ਕਾਬਲ ਤੋਂ ਹਿੰਦੁਸਤਾਨ ਲੁੱਟਣ ਦੀ ਨੀਅਤ ਨਾਲ ਆਇਆ ਸੀ, ਪਰ ਪੰਜਾਬ ਤੋਂ ਵੀ ਪਿੱਛੇ ਮੁੜ ਗਿਆ। ਤਿੰਨ ਚਾਰ ਸਾਲਾਂ ਮਗਰੋਂ ਨਜੀਬੁੱਦੌਲਾ ਦੀ ਮੌਤ ਹੋ ਗਈ ਤੇ ਉਸ ਦਾ ਪੁੱਤਰ ਜ਼ਾਬਤਾ ਖਾਂ ਗੰਗਾ-ਜਮਨਾ ਦੁਆਬ ਦਾ ਹਾਕਮ ਬਣਿਆ। ਉਸ ਸਿਰ ਪਤਾ ਨਹੀਂ ਕੀ ਕਾਲ ਸਵਾਰ ਹੋ ਗਿਆ ਕਿ ਸਿੱਖ ਸਰਦਾਰਾਂ ਨੂੰ ਅੱਖਾਂ ਦਿਖਾਉਣ ਲੱਗਾ। ਹਾਲਾਂਕਿ ਉਹ ਚੰਗੀ ਤਰ੍ਹਾਂ ਜਾਣੂ ਸੀ ਕਿ ਉਸ ਦਾ ਪਿਓ ਸਿੰਘਾਂ ਦਾ ਕਿੰਨਾ ਭੈ ਮੰਨਦਾ ਸੀ, ਪਰ ਹੋਣੀ ਅੱਗੇ ਕੀਹਦਾ ਵੱਸ? ਉਸ ਨਾਲ ਉਹ ਹੋਈ ਕਿ ਆਪੇ ਫਾਥੜੀਏ ਤੈਨੂੰ ਕੌਣ ਛੁਡਾਏ।
ਇੱਕ ਦੋ ਵਾਰ ਵਿੱਚ ਹੀ ਉਸ ਦੀ ਭਿਆਂ ਹੋ ਗਈ ਤੇ ਸਿੰਘਾਂ ਦੀ ਸ਼ਰਨ ਵਿੱਚ ਆ ਗਿਆ। ਇੱਕ ਵਾਰ ਜਦ ਮੁਗ਼ਲਾਂ ਦੀ ਇੱਕ ਫ਼ੌਜ ਅਬਦੁਲ ਅਹਦ ਖਾਂ ਦੀ ਅਗਵਾਈ ਵਿੱਚ ਪਟਿਆਲੇ ਵੱਲ ਵਧੀ ਤਾਂ ਉਹਨਾਂ ਨੇ ਸਰਦਾਰ ਬਘੇਲ ਸਿੰਘ ਨੂੰ ਵਿੱਚ ਨਾ ਪੈਣ ਲਈ ਮਨਾ ਲਿਆ। ਪਟਿਆਲੇ ਵਾਲਿਆਂ ਵੱਲੋਂ ਸਿੰਘ ਨਿੱਤ ਪੰਥ ਵੱਲ ਕੀਤੀ ਜਾਂਦੀ ਕੰਡ ਤੋਂ ਤਾਂ ਸਿੱਖ ਸਰਦਾਰ ਔਖੇ ਹੀ ਸੀ, ਸੋ ਉਹ ਬੋਲੇ, "ਹੁਣ ਬੁਲਾ ਲਵੇ ਆਪਦੇ ਨਿਗਦੇ ਅਬਦਾਲੀ ਨੂੰ।" ਅਮਰ ਸਿਉਂ ਅਬਦਾਲੀ ਨਾਲ ਤਾਂ ਸੰਧੀਆਂ ਕਰਦਾ ਹੀ ਸੀ, ਉੱਤੋਂ ਕਰੋੜ ਸਿੰਘੀਆਂ ਦੇ ਇਲਾਕੇ ਮੱਲਣ ਦੀ ਤਾਕ ਵਿੱਚ ਵੀ ਰਹਿੰਦਾ ਸੀ। ਉਸ ਨੂੰ ਅੰਮ੍ਰਿਤਸਰ ਨਾਲੋਂ ਸਦਾ ਕਾਬਲ ਕਰੀਬ ਜਾਪਦਾ ਸੀ। ਸੋ ਸਿੰਘਾਂ ਹੁਣ ਮੁਗ਼ਲ ਫ਼ੌਜ ਪਟਿਆਲੇ ਵੱਲ ਵਧਣ ਦਿੱਤੀ ਤੇ ਕੋਈ ਅੜਿੱਕਾ ਨਾ ਅੜਾਇਆ। ਇਸ ਵੇਲੇ ਸਰਦਾਰ ਬਘੇਲ ਸਿੰਘ ਦੇ ਨਾਲ ਜੀਂਦ, ਥਾਨੇਸਰ ਤੇ ਬੂਰੀਆਂ ਵਾਲੇ ਸਰਦਾਰ ਵੀ ਸਨ। "ਮੈਨੂੰ ਆਪਣੇ ਕੀਤੇ ਦਾ ਬਹੁਤ ਅਫ਼ਸੋਸ ਹੈ, ਸਰਦਾਰ ਬਘੇਲ ਸਿੰਘ ਜੀ। ਮੇਰੀਆਂ ਪਿਛਲੀਆਂ ਸਭ ਦੀ ਮੁਆਫ਼ੀ ਦਿਓ। ਅੱਗੇ ਤੋਂ ਕਿਸੇ ਪੰਥ ਵਿਰੋਧੀ ਤਾਕਤ ਨਾਲ ਖਲੋਵਾਂ ਤਾਂ ਪੰਥ ਦਾ ਦੇਣਦਾਰ ਹੋਵਾਂਗਾ। ਮੇਰੇ ਪੁੱਤਰ ਸਾਹਿਬ ਸਿੰਘ ਨੇ ਤੁਹਾਡੇ ਹੱਥੋਂ ਖੰਡੇ ਕੀ ਪਾਹੁਲ ਲੈਂਦਿਆਂ ਬਚਨ ਕੀਤਾ ਸੀ ਕਿ ਸਦਾ ਪੰਥ ਦਾ ਵਫ਼ਾਦਾਰ ਰਹੇਗਾ। ਮੇਰਾ ਵੀ ਬਚਨ ਹੈ ਖਾਲਸਾ ਜੀ ਕਿ ਕਦੇ ਪੰਥ ਵੱਲ ਕੰਡ ਨਹੀਂ ਹੋਣ ਦਿਆਂਗਾ। ਹੁਣ ਬੌੜੀ ਕਰੋ ਤੇ ਮੇਰੀ ਖ਼ਲਾਸੀ ਕਰਵਾਓ। ਸ਼ਰਨ ਆਏ ਨੂੰ ਕੰਠ ਲਾਓ ਖਾਲਸਾ ਜੀ।" ਫ਼ੈਸਲਾ ਕੀਤਾ ਕਿ ਅਮਰ ਸਿਉਂ ਦੀ ਮਦਦ ਕੀਤੀ ਜਾਏਗੀ। ਇਸ ਬਾਰੇ ਜਦ ਮੁਗ਼ਲਾਂ ਨੂੰ ਖ਼ਬਰ ਪਹੁੰਚੀ ਤਾਂ ਅਬਦੁਲ ਅਹਦ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਜਾਪਣ ਲੱਗਾ ਕਿ ਸਿੱਖ ਸਰਦਾਰਾਂ ਨੇ ਉਸ ਨਾਲ ਚਾਲ ਖੇਡੀ ਹੈ ਕਿ ਕਿਸੇ ਤਰ੍ਹਾਂ ਮੁਗ਼ਲ ਫ਼ੌਜਾਂ ਨੂੰ ਪੰਜਾਬ ਵੱਲ ਵਧਣ ਦਿਓ ਤੇ ਫਿਰ ਅੱਗਿਓਂ ਤੇ ਮਗਰੋਂ ਦੋਹੇਂ ਪਾਸਿਆਂ ਤੋਂ ਘੇਰ ਲਓ। ਪਟਿਆਲਾ ਘੇਰਦੇ-ਘੇਰਦੇ ਅਸੀਂ ਆਪ ਘਿਰ ਗਏ ਹਾਂ। ਸੁਣਿਆ ਹੈ ਕਿ ਸਤਲੁਜ ਦੇ ਪਾਰ ਮਾਝੇ ਵੱਲੋਂ ਹੋਰ ਮਿਸਲਾਂ ਵੀ ਇੱਧਰ ਨੂੰ ਤੁਰ ਪਈਆਂ ਹਨ। ਜੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅੱਗੋਂ ਆ ਗਿਆ ਤੇ ਪਿੱਛੋਂ ਸਰਦਾਰ ਬਘੇਲ ਸਿੰਘ ਟੁੱਟ ਪਿਆ ਤਾਂ ਸਾਡਾ ਅੱਲ੍ਹਾ ਵਾਰਿਸ। ਕਿਉਂ ਨਾ ਅਸੀਂ ਘੇਰਾ ਚੁੱਕ ਕੇ ਤੇਜ਼ੀ ਨਾਲ ਦਿੱਲੀ ਵੱਲ ਚਾਲਾਂ ਮਾਰ ਜਾਈਏ?" ਅਬਦੁਲ ਅਹਦ ਨੇ ਫਰਖੰਦਾ ਬਖ਼ਤ ਨੂੰ ਪੁੱਛਿਆ। "ਪਰ ਜੇ ਉਹ ਇਸ ਨੂੰ ਸਾਡਾ ਡਰ ਕੇ ਭੱਜਣਾ ਸਮਝ ਗਏ ਤਾਂ ਹੋਰ ਮੁਸੀਬਤ ਆ ਪਵੇਗੀ। ਭੱਜਦਿਆਂ ਨੂੰ ਭਜਾਉਣਾ ਉਹ ਭਲੀ ਤਰ੍ਹਾਂ ਜਾਣਦੇ ਹਨ। ਇਸ ਤਰ੍ਹਾਂ ਨੱਸ ਜਾਣ ਨਾਲ ਵੱਧ ਨੁਕਸਾਨ ਹੋ ਸਕਦਾ ਹੈ, ਵਜ਼ੀਰ ਸਾਹਬ। ਕਿਉਂ ਨਹੀਂ ਅਸੀਂ ਵੀ ਆਪਣਾ ਕੋਈ ਪ੍ਰਸਤਾਵ ਸਰਦਾਰ ਬਘੇਲ ਸਿੰਘ ਕੋਲ ਰੱਖਦੇ ਤੇ ਜਿਸ ਨਾਲ ਸੰਧੀ ਦੀ ਆਸ ਹੋ ਸਕੇ?" "ਇਹ ਬਿਹਤਰ ਫ਼ਰਮਾਇਆ ਤੁਸੀਂ। ਸਾਡੀ ਬੌੜੀ ਕਰੋ ਸਰਦਾਰ ਸਾਹਬ।" ਵਕੀਲਾਂ ਨੇ ਅਬਦੁਲ ਅਹਦ ਦਾ ਸੁਨੇਹਾ ਸਰਦਾਰ ਬਘੇਲ ਸਿੰਘ ਨੂੰ ਦਿੱਤਾ। "ਤੁਹਾਡੇ ਆਸਰੇ ਤਾਂ ਅਸੀਂ ਅੱਗੇ ਵਧੇ ਸਾਂ ਤੇ ਹੁਣ ਤੁਸੀਂ ਹੀ।" "ਮਸਲਾ ਇਹ ਹੈ ਖਾਨ ਸਾਹਬ ਕਿ ਸਾਡੇ ਕੁਝ ਭਰਾ ਸਾਥੋਂ ਵਿਟਰ ਗਏ ਸਨ, ਸੋ ਉਹਨਾਂ ਨੂੰ ਸਬਕ ਦੇਣਾ ਜ਼ਰੂਰੀ ਸੀ। ਪਰ ਤੁਸੀਂ ਹੀ ਦੱਸੋ ਕਿ ਜੇ ਤੜਕੇ ਦਾ ਭੁੱਲਿਆ ਆਥਣ ਨੂੰ ਘਰ ਆ ਵੜੇ ਤਾਂ ਕੀ ਮੁੜ ਘਰੋਂ ਕੱਢ ਦਈਏ? ਆਖ਼ਰ ਹੈਨ ਤਾਂ ਸਾਡੇ ਭਰਾ ਹੀ ਤੇ ਪੰਥ ਦੀ ਸ਼ਰਨ ਵਿੱਚ ਆ ਗਏ ਹਨ। ਹੁਣ ਪੰਥ ਵੱਲ ਪਿੱਠ ਕਰ ਦਿੱਲੀ ਵੱਲ ਮੂੰਹ ਕਿਵੇਂ ਕਰ ਲਈਏ?"
ਸਰਦਾਰ ਨੇ ਵੀ ਆਪਣਾ ਜਵਾਬ ਦਿੱਤਾ, "ਪਰ ਕੋਈ ਉਪਾਅ, ਸਾਡੇ ਬਚਣ ਦਾ ਰਾਹ ਵੀ ਦਿਓ ਕੋਈ।" ਮੁਗ਼ਲ ਵਕੀਲ ਬੋਲੇ, "ਤੁਹਾਨੂੰ ਕੋਈ ਕੁਝ ਨਹੀਂ ਕਹੇਗਾ, ਬੇਫ਼ਿਕਰ ਰਹੋ। ਹਾਂ, ਮਾਝੇ ਵੱਲੋਂ ਚੜ੍ਹ ਕੇ ਆਏ ਦਲ ਨੂੰ ਨਜ਼ਰਾਨਾ ਜ਼ਰੂਰ ਭੇਟ ਕਰਨਾ ਪਏਗਾ।" ਤੇ ਸਰਦਾਰ ਬਘੇਲ ਸਿੰਘ ਨੇ ਮੁਗ਼ਲਾਂ ਕੋਲੋਂ ਸਤਲੁਜ ਪਾਰ ਤੋਂ ਆਈਆਂ ਮਿਸਲਾਂ ਨੂੰ ਸੱਤ ਲੱਖ ਦਵਾ ਕੇ ਸਮਝੌਤਾ ਕੀਤਾ। ਮੁਗ਼ਲ ਜਿਹੜੇ ਸਿੱਖ ਰਿਆਸਤਾਂ ਉੱਤੇ ਕਬਜ਼ੇ ਦੀ ਮਨਸ਼ਾ ਨਾਲ ਆਏ ਸਨ, ਸਗੋਂ ਸੱਤ ਲੱਖ ਖੁਆ ਕੇ ਮੁੜੇ ਤੇ ਪਟਿਆਲੇ ਤੱਕ ਪਹੁੰਚਣ ਤੱਕ ਜੋ ਉਹਨਾਂ ਦਾ ਆਪਣਾ ਖ਼ਰਚਾ ਹੋਇਆ, ਉਹ ਵੱਖਰਾ। ਅਬਦੁਲ ਅਹਿਦ ਦੇ ਚਿੱਤ ਵਿੱਚ ਤਾਂ ਇਹ ਵੀ ਸੀ ਕਿ ਜੇ ਪਟਿਆਲਾ ਜਿੱਤਣ ਵਿੱਚ ਸਰਦਾਰ ਬਘੇਲ ਸਿੰਘ ਤੇ ਸਾਥੀ ਸਰਦਾਰਾਂ ਨੇ ਉਹਨਾਂ ਦੀ ਮਦਦ ਕਰ ਦਿੱਤੀ ਤਾਂ ਸਿੱਖਾਂ ਵਿਚਲੇ ਇੱਕ ਦੂਜੇ ਵਿਰੋਧ ਦੀ ਬੇਭਰੋਸਗੀ ਦੀ ਇੱਕ ਪੱਕੀ ਲੀਕ ਖਿੱਚੀ ਜਾਵੇਗੀ ਤੇ ਉਹ ਆਪੋ ਵਿੱਚ ਉਲਝ ਜਾਣਗੇ। ਇਸ ਨਾਲ ਪੰਜਾਬ ਵੀ ਸ਼ਾਹ ਆਲਮ ਦੇ ਕਬਜ਼ੇ ਵਿੱਚ ਆ ਜਾਵੇਗਾ। ਪਰ ਉਹ ਮੂਰਖ ਨਹੀਂ ਜਾਣਦਾ ਸੀ ਕਿ ਉਸ ਨੂੰ ਆਪਣਾ ਸਾਰਾ ਧਿਆਨ ਦਿੱਲੀ ਵੱਲ ਰੱਖਣਾ ਚਾਹੀਦਾ ਹੈ, ਕਿਤੇ ਇਹ ਨਾ ਹੋਵੇ ਕਿ ਪੰਜਾਬ ਖੋਂਹਦੇ-ਖੋਂਹਦੇ ਕਿਤੇ ਦਿੱਲੀ ਵੱਲੋਂ ਵੀ ਹੱਥ ਧੋਣੇ ਪੈਣ। ਇਸ ਤੋਂ ਕੋਈ ਦੋ ਕੁ ਸਾਲ ਮਗਰੋਂ ਪ੍ਰਧਾਨ ਮੰਤਰੀ ਨਫ਼ਜ਼ ਖਾਂ ਦੇ ਕਰੀਬੀ ਮਿਰਜ਼ਾ ਸ਼ਾਫ਼ੀ ਵੱਲੋਂ ਲਾਡਲੇ ਨੇੜੇ ਸਿੱਖ ਚੌਕੀ ਉੱਪਰ ਕਬਜ਼ਾ ਕਰ ਲਿਆ ਗਿਆ। ਇਹ ਗੱਲ ਸਰਦਾਰ ਬਘੇਲ ਸਿੰਘ ਤੱਕ ਪੁੱਜੀ ਤਾਂ ਉਹ ਸਿੰਘਾਂ ਨੂੰ ਲੈ ਕੇ ਇੱਧਰ ਆ ਗਏ। ਅੱਗੇ ਮਿਰਜ਼ਾ ਸ਼ਾਫ਼ੀ ਦੀ ਮਦਦ 'ਤੇ ਖ਼ਲੀਲ ਬੇਗ ਖਲੋਤਾ ਸੀ। ਸਿੰਘਾਂ ਦੀਆਂ ਭਗੌਤੀਆਂ ਦੀ ਚਮਕ ਹਜੇ ਖ਼ਲੀਲ ਬੇਗ ਦੀਆਂ ਫੌਜਾਂ ਤੱਕ ਪੁੱਜੀ ਵੀ ਨਹੀਂ ਸੀ ਕਿ ਰਾਮਜੰਗਿਆਂ ਵਾਲੇ ਕੁਝ ਭੁਝੰਗੀਆਂ ਦੀਆਂ ਕੁਝ ਗੋਲੀਆਂ ਸਟੀਕ ਨਿਸ਼ਾਨੇ 'ਤੇ ਲੱਗੀਆਂ ਤੇ ਅਗਲੇ ਹੀ ਪਲ ਪੰਜ-ਸੱਤ ਮੁਗ਼ਲ ਲੋਹ-ਟੋਪ ਮੈਦਾਨ ਵਿੱਚ ਰੁੜ੍ਹਦੇ ਫਿਰਦੇ ਸਨ। ਖ਼ਲੀਲ ਬੇਗ ਨੇ ਬਿਨਾਂ ਕਿਸੇ ਖ਼ਾਸ ਵਿਰੋਧ ਦੇ ਹਥਿਆਰ ਸੁੱਟ ਦਿੱਤੇ। ਲੜਾਈ ਤਾਂ ਕੀ ਕਰਨੀ ਸੀ, ਸਗੋਂ ਜਾਂਦੇ ਹੋਏ ਤਿੰਨ ਸੌ ਘੋੜੇ ਤੇ ਦੋ ਤੋਪਾਂ ਵੀ ਸਿੰਘਾਂ ਲਈ ਛੱਡ ਗਏ। ਇਸ ਤਰ੍ਹਾਂ ਕਰੋੜ ਸਿੰਘੀਏ ਦੇ ਤੁਰੰਗ ਹੌਲੀ-ਹੌਲੀ ਲਾਲ ਕਿਲ੍ਹੇ ਵੱਲ ਵਧ ਰਹੇ ਸਨ। ਦਸਤਕ ਤਾਂ ਉਹਨਾਂ ਕਦ ਦੀ ਦੇ ਦਿੱਤੀ ਸੀ ਦਿੱਲੀ ਵਾਲਿਆਂ ਨੂੰ। ਇਹ ਵੀ ਗਿਆਤ ਹੋ ਗਿਆ ਸੀ ਕਿ ਜੇ ਸਿੰਘਾਂ ਦੀ ਦਸਤਕ 'ਤੇ ਦਰਵਾਜ਼ੇ ਨਾ ਖੋਲ੍ਹੇ ਤਾਂ ਉਹ ਸ਼ਾਹਜਹਾਨਾਬਾਦ ਦੁਆਲੇ ਰਾਖੀ ਲਈ ਉਸਾਰੀਆਂ ਗਈਆਂ ਵੱਡੀਆਂ ਮਜ਼ਬੂਤ ਕੰਧਾਂ ਵਿੱਚ ਮੋਰੀਆਂ ਕਰਕੇ ਅੰਦਰ ਦਾਖ਼ਲ ਹੋ ਜਾਣਗੇ ਤੇ ਫਿਰ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੋਵੇਗਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਸਰਦਾਰ ਬਘੇਲ ਸਿੰਘ ਆਪਣੇ ਹੋਰ ਸੂਰਮੇ ਸਾਥੀ ਸਿੰਘਾਂ ਨਾਲ ਜਿਸ ਸ਼ਾਨ ਨਾਲ ਲਾਲ ਕਿਲ੍ਹੇ ਵਿੱਚ ਦਾਖ਼ਲ ਹੋਏ, ਮੇਰਾ ਭਰੋਸਾ ਹੈ ਕਿ ਕਥਾ ਤੁਹਾਨੂੰ ਉਸ ਦ੍ਰਿਸ਼ ਦੇ ਸਨਮੁਖ ਵੀ ਜ਼ਰੂਰ ਕਰੇਗੀ। ਬਾਬੇ ਦੇ ਇਹ ਬੋਲ ਸੁਣਦਿਆਂ ਅਸੀਂ ਬਾਹਾਂ ਵਿੱਚ ਹੱਥ ਫੇਰ ਰਹੇ ਸਾਂ। ਸਾਡੇ ਸਭ ਦੇ ਲੂੰ ਕੰਡੇ ਖੜ੍ਹੇ ਖਲੋਏ ਸਨ। ਤਕੜੇ ਹੋ ਕੇ ਬੈਠ ਜਾਓ, ਉਪਰੋਕਤ ਕਥਾ ਦਾ ਵਿਸਤਾਰ ਸ਼ੁਰੂ ਹੋ ਰਿਹਾ ਹੈ। ਬਾਬੇ ਨੇ ਜਦ ਹੀ ਇਹ ਕਿਹਾ ਤਾਂ ਸਾਨੂੰ ਖਾਲਸੇ ਦੇ ਤੁਰੰਗ ਨਾਲ ਕਿਲ੍ਹੇ ਦੇ ਦਰਵਾਜ਼ਿਆਂ ਉੱਤੇ ਸੀਖ ਪਾਓ ਹੋਏ ਦਿਸੇ। ਵਾਹਿਗੁਰੂ। ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਪੁਸਤਕ ਦੇ ਅਗਲੇ ਭਾਗ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।